ਦਿਨ ਵੱਡ ਭਾਗੀ ਆਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਸੰਗਤਾਂ ਨੇ ਰਲ ਕੇ ਮਨਾਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਜਨਮ ਗੁਰਾਂ ਦਾ ਨਨਕਾਣੇ ਸਾਹਿਬ ਦਾ, ਜਨਮ ਗੁਰਾਂ ਦਾ ਨਨਕਾਣੇ ਸਾਹਿਬ ਦਾ। ਕਰਤਾਰਪੁਰ ਡੇਰਾ ਲਾਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਪਿਤਾ ਗੁਰਾਂ ਦੇ ਮਹਿਤਾ ਕਾਲੂ, ਪਿਤਾ ਗੁਰਾਂ ਦੇ ਮਹਿਤਾ ਕਾਲੂ। ਮਾਤਾ ਤ੍ਰਿਪਤਾ ਜਾਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਸੰਗਤਾਂ ਨੇ ਰਲ ਕੇ ਮਨਾਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਵਿੱਚ ਨਨਕਾਣੇ ਸਤਿਗੁਰ ਆਏ, ਵਿੱਚ ਨਨਕਾਣੇ ਸਤਿਗੁਰ ਆਏ। ਸੰਗਤਾਂ ਨੇ ਦਰਸ਼ਨ ਪਾਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਗੁਰਾਂ ਦੇ ਨਾਲ ਬਾਲਾ ਮਰਦਾਨਾ, ਨਾਲ ਗੁਰਾਂ ਦੇ ਬਾਲਾ ਮਰਦਾਨਾ। ਬਾਣੀ ਨਾਲ ਸੁਹਾਇਆ ਜੀ, ਅੱਜ ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਆਸੇ ਪਾਸੇ ਸੰਗਤਾਂ ਬੈਠਣ, ਆਸੇ ਪਾਸੇ ਸੰਗਤਾਂ ਬੈਠਣ। ਵਿੱਚ ਦਰਬਾਰ ਸਜਾਇਆ ਗੁਰਾਂ ਦਾ, ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ ਜੀ, ਅੱਜ ਦਿਨ ਵੱਡ ਭਾਗੀ ਆਇਆ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਚਲੋ ਸਿੰਘੋ ਰਲ ਦਰਸ਼ਨ ਕਰੀਏ, ਸਤਿਗੁਰ ਨਾਨਕ ਆਇਆ ਜੀ।